ਆਹ ਦੇਖੋ ਬਈ, ਜਦੋਂ ਅੰਮ੍ਰਿਤਪਾਲ ਫੜਿਆ ਗਿਆ ਸੀ ਨਾ ਨਾਲ, ਤੇ ਉਦੋਂ ਆਹ ਸਿੰਘ ਵੀ ਨਾਲ ਫੜੇ ਗਏ ਸੀਗੇ। ਤੇ ਦੇਖੋ ਅੱਜ ਇਹਨਾਂ ਦੀ ਤਰੀਕ ਆ ਤੇ ਦੇਖੋ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਦੇਖੋ ਆਏ ਹੈਗੇ। ਜਦੋਂ ਤਰੀਕ ਤੇ ਆਏ ਨਾ ਸਿੰਘ, ਤਾਂ ਦੇਖੋ ਬਈ ਮਾਂ ਨਾ ਦੇਖ ਕੇ ਬੱਚਿਆਂ ਨੂੰ ਰੋਣ ਲੱਗ ਗਈ ਯਾਰ। ਬਈ ਬਹੁਤ ਫਿਕਰ ਕਰਦੀਆਂ ਹੁੰਦੀਆਂ ਨੇ ਮਾਵਾਂ। ਹੱਥ ਘੜੀਆਂ ਲੱਗੀਆਂ ਹੋਈਆਂ ਬਈ ਸਿੰਘ ਨੂੰ, ਦੇਖੋ ਫੇਰ ਵੀ ਖੁਸ਼ ਕਿੰਨਾ ਗਾ। ਆਜ਼ਾਦੀ ਭਾਵੇਂ ਨਹੀਂ ਹੈਗੀ ਤੇ ਚੜ੍ਹਦੀ ਕਲਾ ਦੇ ਵਿੱਚ ਆ। ਗੁਲਾਮੀ ਨਹੀਂ ਬਈ ਕਿਸੇ ਦੀ ਸਹਿੰਦੇ, ਅਣਖੀ ਯੋਧੇ ਤਾਂ ਫਿਰ ਇਹ ਹੁੰਦੇ ਨੇ। ਅਣਖ ਪਿੱਛੇ ਬਈ ਆਪਣੀ ਜਾਨ ਵੀ ਦੇ ਦਿੰਦੇ ਨੇ। ਦੇਖੋ ਬਈ ਕਿੰਨੇ ਹੌਸਲੇ ਦੇ ਨਾਲ ਜੈਕਾਰੇ ਲਾ ਰਹੇ ਨੇ ਚੜ੍ਹਦੀ ਕਲਾ ਦੇ ਵਿੱਚ।
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ।
ਸੂਰਮੇ ਬਈ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਭਾਵੇਂ ਜੇਲ੍ਹ ਦੇ ਵਿੱਚ ਹੀ ਆ, ਤੇ ਦੇਖੋ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਛੱਡ ਰਹੇ ਨੇ। ਜਿਹੜਾ ਸਿੰਘ ਸੱਚਾਈ 'ਚ ਚੱਲਦਾ ਹੁੰਦਾ ਨਾ, ਉਹਦਾ ਪਰਮਾਤਮਾ ਵੀ ਸਾਥ ਦਿੰਦਾ ਹੁੰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।